ਮਾਮਲਾ ਕੀ ਹੈ? ਕਿਉਂ ਚੁੱਕਿਆ ਤੁਸੀਂ ਮੁੰਡਾ?
ਨਕੋਦਰ ਦਾ ਮਾਮਲਾ ਡਰੋਨ ਵਾਲਾ।
ਯਾਰ, ਉਹ ਸਾਨੂੰ ਡਿਊਟੀ ਤਾਂ ਕਰ ਲੈਣ ਦੋ ਯਾਰ 2 ਮਿੰਟ।
ਕੋਈ ਤੁਹਾਡੇ ਕੋਲ ਇਨਪੁਟ?
ਉਹ ਯਾਰ, ਡਿਊਟੀ ਤਾਂ ਕਰ ਲੈਣ 2 ਮਿੰਟ, ਸਾਨੂੰ ਬੰਦਾ ਤਾਂ ਦੇਖ ਤੂੰ ਯਾਰ, ਕੰਮ ਹੀ ਨਹੀਂ
ਕਿਉਂ ਚੱਕਿਆ ਕਿਉਂ ਤੁਸੀਂ? ਅਭੀ ਤੁਸੀਂ ਮੁੰਡਾ
ਉਹ ਕੋਈ ਨਹੀਂ ਉਹ ਸਾਨੂੰ ਡਿਊਟੀ ਤਾਂ ਕਰ ਲੈ 2 ਮਿੰਟ, ਖੜ ਰੁਕ ਜੋ, ਜਵਾਬ ਦਿੰਦਾ।
मेरी बात सुन लीजिए। लेकिन घर वालों ने बाहर निकाल लिया।
ਉਹ ਯਾਰ, ਕੱਲੇ ਕੱਲੇ ਜਵਾਬ ਦੇ, 2 ਮਿੰਟ ਡਿਊਟੀ ਤਾਂ ਕਰ ਲੈਣ ਦੋ ਯਾਰ, 2 ਮਿੰਟ ਰੁਕ ਜਾਓ, ਕੱਲੇ ਕੱਲੇ ਜਵਾਬ ਦਿੰਦਾ 2 ਮਿੰਟ।
ਨਕੋਦਰ ਦੇ ਵਿੱਚ ਕੁਝ ਦਿਨਾਂ ਪਹਿਲਾਂ ਡਰੋਨ ਲੁੱਟ ਮਾਮਲਾ ਹੋਇਆ ਸੀ, ਜਿਸ ਦੇ ਵਿੱਚ ਪ੍ਰੈਸ ਕਲੱਬ ਦੇ ਬਾਹਰ ਹੁਣ ਹੰਗਾਮਾ ਹੋ ਗਿਆ। ਦੱਸਦੀ ਕਿ ਉਸੇ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਮੌਕੇ ਤੇ ਪਹੁੰਚੀ ਹੈ, ਪੁਲਿਸ ਨੇ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਗੱਡੀ ਦੇ ਵਿੱਚ ਬਿਠਾ ਲਿਆ, ਜਿਸ ਤੋਂ ਬਾਅਦ ਨੌਜਵਾਨ ਦੇ ਪਰਿਵਾਰ ਨੇ ਪੁਲਿਸ ਦੀ ਗੱਡੀ ਤੋਂ ਉਸ ਨੂੰ ਬਾਹਰ ਕੱਢ ਲਿਆ। ਇਸੇ ਦੌਰਾਨ ਮੌਕੇ ਤੇ ਹੰਗਾਮਾ ਹੋ ਜਾਂਦਾ ਹੈ। ਉੱਥੇ ਮਾਮਲੇ ਦੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਹਰਮਿੰਦਰ ਸਿੰਘ ਦਾ ਇਹ ਕਹਿਣਾ ਕਿ ਆਸ਼ੀਸ਼ ਨਾਮਕ ਨੌਜਵਾਨ ਨੂੰ ਪੁੱਛਗਿੱਛ ਦੇ ਲਈ ਲਿਜਾਇਆ ਜਾ ਰਿਹਾ ਸੀ। ਦਰਅਸਲ ਡਰੋਨ ਲੁੱਟ ਦਾ ਇਹ ਮਾਮਲਾ, ਆਸ਼ੀਸ਼ ਨੇ ਅਮਿਤ ਨਾਮਕ ਨੌਜਵਾਨ ਨੂੰ ਬੁਲਾਇਆ ਸੀ ਤੇ ਐਸਐਸਪੀ ਦਫ਼ਤਰ ਦੇ ਵਿੱਚ ਪੇਸ਼ ਹੋਏ ਸਨ, ਜਿਸ ਤੋਂ ਬਾਅਦ ਅੱਜ ਲੋਕੇਸ਼ਨ ਨੂੰ ਟਰੇਸ ਕਰਦਿਆਂ ਹੋਇਆਂ ਪੁਲਿਸ ਇੱਥੇ ਪਹੁੰਚੀ ਹੈ। 2 ਦਿਨ ਪਹਿਲਾਂ ਹੀ ਦੇਰ ਰਾਤ ਨਕੋਦਰ ਦੇ ਮੁੰਡੇ ਤੋਂ ਡਰੋਨ ਲੁੱਟ ਦਾ ਮਾਮਲਾ ਸਾਹਮਣੇ ਆਇਆ ਸੀ। ਪੁਲਿਸ ਦੇ ਵੱਲੋਂ ਹੁਣ ਇਸੇ ਮਾਮਲੇ ਦੇ ਵਿੱਚ ਕਿਹਾ ਗਿਆ ਕਿ ਅਮਿਤ ਨੇ ਆਸ਼ੀਸ਼ ਨੂੰ ਫੋਨ ਕਰਕੇ ਇੱਥੇ ਬੁਲਾਇਆ, ਤਾਂ ਪੁਲਿਸ ਦਾ ਇਹ ਕਹਿਣਾ ਹੈ ਕਿ ਨੌਜਵਾਨ ਤੋਂ ਮਾਮਲੇ ਦੇ ਵਿੱਚ ਪੁੱਛਗਿੱਛ ਕਰਨ ਤੋਂ ਬਾਅਦ ਹੀ ਅਸਲ ਕਾਰਨਾਂ ਦਾ ਪਤਾ ਲੱਗ ਸਕੇਗਾ। ਉਹਨਾਂ ਦਾ ਕਹਿਣਾ ਹੈ ਕਿ ਸ਼ਾਮ ਤੱਕ ਮਾਮਲੇ ਤੇ ਸਥਿਤੀ ਸਪਸ਼ਟ ਹੋ ਜਾਵੇਗੀ। ਹਾਲਾਂਕਿ ਇਸੇ ਦਰਮਿਆਨ ਕਾਫੀ ਜ਼ਿਆਦਾ ਹੰਗਾਮਾ ਹੁੰਦਾ ਨਜ਼ਰ ਆਇਆ, ਜਿੱਥੇ ਪਰਿਵਾਰ ਦੇ ਵੱਲੋਂ ਮੁੰਡੇ ਨੂੰ ਲਿਜਾਣ ਤੋਂ ਰੋਕਿਆ ਗਿਆ। ਤਾਂ ਇਸੇ ਦਰਮਿਆਨ ਜਾਣਕਾਰੀ ਦਿੰਦਿਆਂ ਫਗਵਾੜਾ ਦੀ ਰਹਿਣ ਵਾਲੀ ਇੱਕ ਮਹਿਲਾ, ਜਿਸ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਆਸ਼ੀਸ਼ ਨੂੰ ਬਿੱਟੂ ਨਾਮਕ ਵਿਅਕਤੀ ਦਾ 28 ਅਕਤੂਬਰ ਨੂੰ ਫੋਨ ਆਇਆ, ਜਿਸ ਤੋਂ ਬਾਅਦ ਡਰੋਨ ਵਾਲੇ ਨੌਜਵਾਨ ਦੀ ਮੰਗ ਕੀਤੀ ਗਈ। ਮਹਿਲਾ ਦਾ ਕਹਿਣਾ ਹੈ ਕਿ ਪੁੱਤਰ ਨੇ ਉਹਨਾਂ ਨੂੰ ਕਿਹਾ ਕਿ ਉਹ ਉਸ ਨੂੰ ਨਹੀਂ ਜਾਣਦਾ, ਪਰ ਬਿੱਟੂ ਨੇ ਕਿਹਾ ਕਿ ਉਹ ਉਸ ਨੂੰ ਜਾਣਦਾ ਹੈ, ਜਿਸ ਤੋਂ ਬਾਅਦ ਪਵਨ ਨਾਮਕ ਵਿਅਕਤੀ ਦਾ ਪਾਰਟੀ ਦੇ ਵਿੱਚ ਡਰੋਨ ਲਗਾਉਣ ਨੂੰ ਲੈ ਕੇ ਨੰਬਰ ਦਿੱਤਾ ਗਿਆ। ਇਸ ਤੋਂ ਬਾਅਦ ਉਹਨਾਂ ਦੇ ਪੁੱਤਰ ਦੇ ਨਾਲ ਕਿਸੇ ਦੀ ਵੀ ਕੋਈ ਗੱਲਬਾਤ ਨਹੀਂ ਹੋਈ। ਮਹਿਲਾ ਦਾ ਕਹਿਣਾ ਹੈ ਕਿ ਉਹ ਖੁਦ ਪ੍ਰੈਸ ਕਲੱਬ ਪਹੁੰਚੇ ਤੇ ਇਸ ਮਾਮਲੇ ਨੂੰ ਲੈ ਕੇ ਪੁੱਛਣਾ ਚਾਹੁੰਦੇ ਨੇ ਕਿ ਆਖਰ ਉਹਨਾਂ ਦੇ ਪੁੱਤ ਦਾ ਕੀ ਕਸੂਰ ਹੈ। ਜੇਕਰ ਲੁੱਟ ਹੋਈ ਹੈ ਤਾਂ ਉਹ ਖੁਦ ਉੱਥੇ ਖੜੇ ਨੇ, ਇਸ ਮਾਮਲੇ ਦੇ ਵਿੱਚ ਇਨਸਾਫ ਦੇ ਲਈ ਮੌਜੂਦ ਰਹੇ ਨੇ। ਹਾਲਾਂਕਿ ਮਹਿਲਾ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਮਾਨਸਿਕ ਤੌਰ ਤੇ 3 ਦਿਨਾਂ ਤੋਂ ਪਰੇਸ਼ਾਨ ਚੱਲ ਰਿਹਾ। ਪੁਲਿਸ ਉਸ ਨੂੰ ਗੱਡੀ ਦੇ ਵਿੱਚ ਬਿਠਾਉਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਨੇ ਹੰਗਾਮਾ ਕੀਤਾ।
ਹਾਂਜੀ ਸਰ, ਆਪਣੇ Jalandhar ਦਾ ਪਵਨ ਵਾ, ਪਵਨ ਕੁਮਾਰ ਡਰੋਨ ਵਾਲਾ ਆ, ਤੇ ਉਹਦੇ ਨਾਲ 16 ਤਰੀਕ ਸ਼ਾਮ ਨੂੰ ਫੰਕਸ਼ਨ ਤੇ ਜਾਂਦੇ ਹੋਏ ਉਹਦਾ ਸਮਾਨ ਖੋ ਮੁੰਡਿਆਂ ਨੇ ਜਿਹਦਾ ਲੁੱਟ ਖੋਹ ਕਰ ਲਈ ਉਹਦੇ ਨਾਲ। ਤੇ ਮੈਂ ਜਿਹਦੇ ਫੰਕਸ਼ਨ ਤੇ ਉਹ ਗਿਆ ਸੀਗਾ, ਤੇ ਮੈਂ 28 ਅਕਤੂਬਰ ਨੂੰ ਮੇਰੇ ਉਸ ਬੰਦੇ ਨਾਲ ਗੱਲ ਹੋਈ ਸੀਗੀ, ਤੇ 28 ਅਕਤੂਬਰ ਨੂੰ ਹੀ ਮੈਂ ਪਵਨ ਦਾ ਨੰਬਰ ਉਸ ਬੰਦੇ ਨੂੰ ਸੈਂਡ ਕੀਤਾ ਸੀਗਾ। ਤੇ ਉਸ ਤੋਂ ਬਾਅਦ ਜੋ ਵੀ ਫੰਕਸ਼ਨ ਤੇ ਉਹ ਗਿਆ ਆ, ਡੀਲ ਹੋਈ ਆ ਸਾਰੀ, ਪਵਨ ਨੇ ਆਪ ਮੂਹਰੇ ਹੋ ਕੇ ਗੱਲ ਕੀਤੀ ਆ। ਹਾਂਜੀ, ਮੇਰਾ ਉਹਦੇ ਵਿੱਚ ਕੋਈ ਸੀ ਨਹੀਂ। ਹੁਣ ਵੀ ਅਸੀਂ ਅੰਦਰ ਕਲੱਬ 'ਚ ਬੈਠੇ ਇਹੀ ਮੁੱਦੇ ਤੇ ਗੱਲ ਕਰਦੇ ਪਏ ਸੀਗੇ, ਤੇ ਅਸੀਂ ਬਾਹਰ ਆਏ ਆ, ਤੇ ਹੁਣ ਮੈਂ ਆਪਣੇ ਬ੍ਰਦਰ ਦੀ ਗੱਡੀ ਜਦੋਂ ਬੈਠਾ ਆ ਕੇ, ਤੇ ਉਸ ਤੋਂ ਬਾਅਦ ਪੁਲਿਸ ਵਾਲੇ ਦੋ ਆਏ ਆ, ਤੇ ਉਹਨਾਂ ਨੇ ਧੱਕੇ ਨਾਲ ਆਪਣੀ ਗੱਡੀ 'ਚ ਬਿਠਾਉਣ ਨੂੰ ਕਰਦੇ ਸੀਗੇ, ਨਾ ਉਹਨਾਂ ਕੋਲ ਵਾਰੰਟ ਸੀਗਾ ਕੋਈ, ਤੇ ਉਹ ਕਹਿੰਦੇ ਸੀ ਪੁੱਛ ਪੜਤਾਲ ਕਰਨੀ ਹੈ। ਮੇਰਾ ਉਹਨਾਂ ਨੇ ਫੋਨ ਵੀ ਖੋਇਆ ਤੇ ਮੈਨੂੰ ਗੁੱਟੋਂ ਫੜ ਕੇ ਗੱਡੀ 'ਚ ਬਿਠਾ ਕਰਦੇ ਸੀਗੇ।
ਅੱਛਾ,
ਲੁੱਟ ਨਕੋਦਰ ਹੋਈ ਹੈ ਜੀ ਉਹਦੇ ਨਾਲ।
अगर बात की जाए जिसको आपने पवन जिसका नाम ले रहे हैं, उसको आपने लोकेशन भेजी थी?
ਹਾਂਜੀ। ਨਹੀਂ ਸਰ, ਉਹ ਜਿਹਦੇ ਫੰਕਸ਼ਨ ਤੇ ਗਿਆ ਸੀ ਉਹਨੇ ਭੇਜੀ ਸੀਗੀ।
क्या नाम था उसका?
ਮੈਂ ਹਾਂ, ਉਹਦਾ ਨਾਮ ਨਹੀਂ ਮੈਨੂੰ ਪਤਾ, ਉਹਦੇ ਸਟੂਡੀਓ ਦਾ ਨਾਮ ਪਤਾ, ਬਿੱਟੂ ਸਟੂਡੀਓ ਆ ਉਹਦਾ।
ਜਦੋਂ ਲੁੱਟ ਹੋਈ ਹੈ, ਉਸ ਸਮੇਂ ਤੁਸੀਂ ਕਾਲ ਕਰਕੇ ਬੁਲਾਇਆ ਸੀ?
ਹਾਂਜੀ
ਐਸਐਚਓ ਦਾ ਕਹਿਣਾ ਹੈ ਕਿ ਜਦੋਂ ਲੁੱਟ ਹੋਈ ਹੈ, ਉਹ ਲੋਕੇਸ਼ਨ ਤੇ ਤੁਸੀਂ ਉਹਨੂੰ ਕਾਲ ਕਰਕੇ ਬੁਲਾਇਆ ਸੀਗਾ।
ਹਾਂਜੀ ਹਾਂਜੀ। ਨਹੀਂ ਸਰ, ਮੈਂ ਫੰਕਸ਼ਨ ਤੇ ਸੀਗਾ ਉਦੋਂ। ਮੈਂ ਲੈਦਾ, ਮੈਂ ਪ੍ਰੂਫ ਵੀ ਆਪਣੀ ਸੀ, ਮੈਂ ਜਿਹੜੇ ਪੈਲਸ ਸੀਗਾ ਉਸ ਟਾਈਮ ਤੇ ਮੈਂ ਨਹੀਂ, ਉਹ ਮੈਂ ਫਿਲੌਰ ਸੀਗਾ ਤੇ ਉਹਦੇ ਨਾਲ ਜਿੱਥੇ ਲੁੱਟ ਹੋਈ ਆ ਉਹ ਨਕੋਦਰ ਸੀਗਾ ਉਦੋਂ।
ਉੱਥੇ ਲੁੱਟ ਨਹੀਂ ਹੋਈ?
आप भी
ਨਕੋਦਰ ਲੁੱਟ।
ਮੈਂ ਹਾਂਜੀ, ਮੈਂ ਵੀ ਡਰੋਨ ਚਲਾਉਂਦਾ, ਮੈਂ ਵੀ ਡਰੋਨ ਆਪਰੇਟਰ ਆ।
फोटोग्राफी का काम करते? अच्छा, तो पुलिस वाले तो कह रहे हैं कि फॉर the investigation, क्योंकि कह रहे हैं कि लोकेशन ढूंढकर आपको यहाँ पर जो उन्होंने डिटेन करने की कोशिश की, तो कह रहे हैं कि काफ़ी समय से आपको ढूंढ रहे थे।
ਹਾਂਜੀ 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 ਹਾਂਜੀ। ਨਹੀਂ ਸਰ, ਮੇਰਾ ਨੰਬਰ ਬਿਲਕੁਲ, ਮੇਰਾ ਕਾਲ ਬੰਦ ਨਹੀਂ ਹੋਇਆ, ਫੋਨ ਬੰਦ ਨਹੀਂ ਹੋਇਆ, ਫੋਨ ਮੇਰਾ ਚੱਲ ਰਿਹਾ ਜਦੋਂ ਦਾ ਉਹਦੇ ਨਾਲ ਇਹ ਇੱਦਾਂ ਹੋਇਆ ਵਾ। ਤੇ ਦੂਜੇ ਨੰਬਰ 'ਤੇ ਉਹ ਹੁਣ ਮੇਰੇ ਨਾਲ ਧੱਕੇ ਨਾਲ ਪੁੱਛਤਾਛ ਕਰਦੇ ਸੀਗੇ ਨਾਲ।
ਪਹਿਲਾਂ ਪੁਲਿਸ ਨੇ ਤੁਹਾਨੂੰ ਬੁਲਾਇਆ ਥਾਣੇ ਵਗੈਰਾ ਕੁਛ?
ਨਹੀਂ ਸਰ, ਕੋਈ ਫੋਨ ਨਹੀਂ ਆਇਆ ਮੈਨੂੰ।
ਫਸਟ ਟਾਈਮ ਤੁਹਾਡੇ ਕੋਲ ਪੁਲਿਸ ਆ ਕੇ ਧੱਕਾ ਕਰਨ ਲੱਗੀ।
ਹਾਂਜੀ, ਹੁਣ ਹੀ ਇੱਦਾਂ ਸਿੱਧਾ ਹੀ ਇੱਦਾਂ ਧੱਕੇ ਨਾਲ ਲੈ ਕੇ ਚੱਲੇ ਸੀਗੇ, ਮੈਨੂੰ ਕੋਈ ਕਾਲ ਨਹੀਂ ਆਈ। ਹਾਂਜੀ
तो पुलिस अधिकारी के खिलाफ कोई आप एक्शन लेंगे?
ਹਾਂਜੀ, ਲਾਵਾਂਗੇ ਸਰ, ਬਿਨਾਂ ਹੁਣ ਵਾਰੰਟ ਤੇ ਮੈਨੂੰ ਹਾਂ ਨਾ ਇੱਦਾਂ ਆਪਾਂ ਨਹੀਂ ਹੱਥ ਲਾ ਸਕਦੇ ਕਿਸੇ ਨੂੰ, ਜਦ ਆਪਣੇ ਕੋਲ ਕੋਈ ਵਾਰੰਟ ਨਹੀਂ ਹੈਗਾ। ਹਾਂਜੀ, ਸ਼ਿਕਾਇਤ ਹਾਂਜੀ ਕਰਨੀ ਸਰ, ਅਸੀਂ ਬਿਲਕੁਲ ਕਰਨੀ।
तो शिकायत करेंगे आप? ठीक ठीक।
बात हुई आपके?
ਮੇਰਾ ਬੇਟਾ ਵਾ ਆਸ਼ੀਸ਼, ਉਹਨੂੰ 28 ਅਕਤੂਬਰ ਨੂੰ ਫੰਕਸ਼ਨ ਤੇ ਸੀਗਾ ਉਹ ਆਪਣੇ, ਤੇ ਕਾਲ ਆਈ ਕਿਸੇ ਦੀ, ਬਿੱਟੂ ਨਾਮ ਦੇ ਬੰਦੇ ਦੀ ਕਾਲ ਸੀਗੀ। ਕਹਿੰਦਾ ਵੀ ਭਾਜੀ ਮੈਨੂੰ ਡਰੋਨ ਵਾਲਾ ਚਾਹੀਦਾ। ਉਹ ਕਹਿੰਦਾ ਵੀ ਭਾਜੀ ਮੈਂ ਤਾਂ ਬਿਜ਼ੀ ਆ। ਕਹਿੰਦਾ 16 ਨਵੰਬਰ ਨੂੰ, ਕਹਿੰਦਾ ਮੈਂ 16 ਨਵੰਬਰ ਦੀ ਵੀ ਡੇਟ ਹੈਗੀ ਆ। ਤੇ ਮੇਰੇ ਬੇਟੇ ਨੇ ਉਹਨੂੰ ਕਿਹਾ ਕਿ ਮੈਂ ਭਾਜੀ ਤੁਹਾਨੂੰ ਜਾਣਦਾ ਵਾਂ। ਕਹਿੰਦਾ ਨਹੀਂ, ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ, ਮੈਂ ਤੁਹਾਨੂੰ ਫੰਕਸ਼ਨਾਂ ਤੇ ਮਿਲਿਆ। ਮੇਰੇ ਬੇਟੇ ਨੇ ਕਿਹਾ ਵੀ ਮੈਂ ਤਾਂ ਨਹੀਂ ਜਾਣਦਾ। ਕਹਿੰਦਾ ਨਹੀਂ ਭਾਜੀ, ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ ਤੇ ਤੁਸੀਂ ਮੈਨੂੰ ਕਿਸੇ ਹੋਰ ਦਾ ਮੁੰਡੇ ਦਾ ਇੰਤਜ਼ਾਮ ਕਰਕੇ ਦੇ ਦਿਓ। ਤੇ ਇਹਨੇ ਮੇਰੇ ਬੇਟੇ ਨੇ ਨਾ ਪਵਨ ਨੂੰ ਕਾਲ ਕੀਤੀ ਵੀ ਭਾਜੀ ਤੁਸੀਂ ਫ੍ਰੀ ਆ? ਤੇ ਇਹਨੇ ਪਵਨ ਨੇ ਕਿਹਾ ਹਾਂਜੀ ਮੈਂ ਫ੍ਰੀ ਆ। ਕਹਿੰਦਾ ਮੈਂ ਤੁਹਾਨੂੰ ਨੰਬਰ ਸੈਂਡ ਕਰਨੇ ਲੱਗਾ ਵਾਂ ਤੇ ਤੁਸੀਂ ਇਸ ਬੰਦੇ ਨਾਲ ਗੱਲ ਸਾਰੀ ਕਰ ਲਓ, ਜੋ ਵੀ ਕਰਨੀ ਹੈ ਤੁਸੀਂ, ਲਗਾਉਣਾ ਫੰਕਸ਼ਨ ਨਹੀਂ ਲਗਾਉਣਾ, ਜੋ ਵੀ ਤੁਸੀਂ ਆਪਣਾ ਕਲੀਅਰ ਕਰ ਲਓ। ਉਸ ਤੋਂ ਬਾਅਦ 28 ਅਕਤੂਬਰ ਤੋਂ ਬਾਅਦ ਮੇਰੇ ਬੇਟੇ ਦੀ ਇਹਨਾਂ ਨਾਲ ਕੋਈ ਨਾ ਪਵਨ ਨਾਲ, ਨਾ ਜਿਹੜਾ ਉਹ ਬਿੱਟੂ ਸੀ ਉਹਦੇ ਨਾਲ ਕੋਈ ਮੇਰੇ ਬੇਟੇ ਦੀ ਗੱਲ ਨਹੀਂ ਹੋਈ। ਇਹਨਾਂ ਦੀ ਆਪਸ 'ਚ ਹੀ ਗੱਲ ਹੋ ਰਹੀ ਸੀਗੀ। ਅਸੀਂ ਖੁਦ ਇੱਥੇ ਇਹਨੂੰ ਪਵਨ ਨਾਲ, ਇਹਨੇ ਕੋਈ ਸਾਡੇ ਨਾਲ ਕੰਟੈਕਟ ਨਹੀਂ ਕੀਤਾ। ਅਸੀਂ ਆਪ ਇੱਥੇ ਆਏ ਆ ਕੰਟੈਕਟ ਇਹਦੇ ਨਾਲ ਕਰਨੇ, ਇਹਦੇ ਨਾਲ ਆਪ ਵੀ ਬੈਠ ਕੇ ਗੱਲ ਕਰੀਏ ਵੀ ਸਾਡਾ ਕੀ ਰੀਜ਼ਨ ਹੈ, ਸਾਡੇ ਬੇਟੇ ਦਾ ਕੀ ਰੀਜ਼ਨ ਹੈ, ਤੂੰ ਸਾਨੂੰ ਦੱਸ। ਉਹ ਵੀ ਤੂੰ ਤੇਰੀ ਜਦ ਸਿੱਧੀ ਗੱਲ ਉਹਦੇ ਨਾਲ ਹੋ ਰਹੀ ਸੀ, ਤੂੰ ਉਹਦੀ ਭੇਜੀ ਹੋਈ ਲੋਕੇਸ਼ਨ ਤੇ ਪਹੁੰਚਿਆ, ਤੇਰੀ ਆਪਣੀ ਉਹਦੇ ਨਾਲ ਸਾਰੀ ਗੱਲਾਂ ਹੋਈਆਂ, ਪੇਮੈਂਟ ਕੀ ਲੈਣੀ, ਸਾਰਾ ਕੁਝ ਤੇਰਾ ਆਪਣਾ ਕਲੀਅਰ ਹੋ ਗਿਆ ਉਹਦੇ ਨਾਲ। ਤੇ ਇਹਦੇ 'ਚ ਮੇਰੇ ਬੇਟੇ ਦਾ ਕੀ ਕਸੂਰ ਹੈ? ਅਸੀਂ ਖੁਦ ਸਾਰੇ ਇੱਥੇ ਆ ਕੇ ਆਪ ਅਸੀਂ ਸਾਹਮਣੇ ਹੋਏ ਆ ਕਿ ਸਾਨੂੰ ਦੱਸੋ ਸਾਡੀ ਕੀ ਗਲਤੀ ਆ। ਤੇਰੇ ਨਾਲ ਹੋਈ ਲੁੱਟ ਮਾਰ ਹੋਈ ਆ, ਅਸੀਂ ਮੰਨਦੇ ਆ ਚੀਜ਼ ਬੜੀ ਮਿਹਨਤ ਨਾਲ ਬਣਦੀ ਆ, ਅਸੀਂ ਉਸ ਚੀਜ਼ ਲਈ ਕਹਿੰਦੇ ਆ, ਪਰ ਸਾਨੂੰ ਤਾਂ ਦੱਸ ਨਾ ਸਾਡੇ ਬੱਚੇ ਦਾ ਕੀ ਕਸੂਰ ਆ।
ਪਰ ਪੁਲਿਸ ਕਹਿੰਦੀ ਕਿ ਉਹਦਾ ਜਿਹੜਾ ਲੁੱਟ ਖੋਹੀ ਹੈ ਉਹਦੇ ਨਾਲ ਉਹਦਾ ਡਰੋਨ ਤੱਕ ਵੀ ਲੈ ਗਏ, ਤੇ ਉਸ ਦੀ ਜਿਹੜੀ ਜਾਂਚ ਕਰਨ ਲਈ ਇੱਥੇ ਆਏ ਸਨ।
ਹਾਂਜੀ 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 ਹਾਂਜੀ, ਅਸੀਂ ਇਹੀ ਉਹਨੂੰ ਕਹੇ ਵੀ ਅਸੀਂ ਤੇਰੇ ਨਾਲ ਖੜੇ ਆ, ਸਾਨੂੰ ਦੱਸ, ਅਸੀਂ ਜਿੱਥੇ ਤੂੰ ਕਹੇਂਗਾ ਅਸੀਂ ਖੜਾਂਗੇ ਤੇਰੇ ਨਾਲ। ਅਸੀਂ ਇਹ ਭਾਜੀ ਇਹਨੇ ਸਾਡੇ ਨਾਲ 16 ਅਕਤੂਬਰ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਅਸੀਂ ਆਪ ਮੋਹਰੇ ਹੋ ਹੋ ਕੇ ਇਹਦੇ ਨਾਲ ਗੱਲ ਕਰ ਰਹੇ ਹਾਂ।
ਤੇ ਪੁਲਿਸ ਹੁਣ ਜ਼ਬਰਦਸਤੀ ਕਰ ਰਹੇ ਸੀ?
ਬੇਟੇ ਨੂੰ, ਹਾਂਜੀ, ਬੇਟੇ ਨੂੰ ਅਸੀਂ ਉਹਨੂੰ ਥੋੜੀ ਘਬਰਾਹਟ ਹੋ ਰਹੀ ਸੀ ਤਾਂ ਉਹਨੇ ਵੱਡੇ ਬੇਟੇ ਨੇ ਕਿਹਾ, ਤੂੰ ਜਾ ਗੱਡੀ 'ਚ ਏਸੀ ਛੱਡ ਕੇ ਬੈਠ ਜਾ, ਕਿਉਂਕਿ ਉਹਨੂੰ 4 ਦਿਨ ਹੋ ਗਏ ਮੈਂਟਲੀ ਡਿਸਟਰਬ ਆ ਮੇਰਾ ਬੇਟਾ, ਉਹ ਖਾਣਾ ਵੀ ਨਹੀਂ ਖਾ ਰਿਹਾ। ਕਿਉਂਕਿ ਭਾਈ ਤੁਸੀਂ ਸਪੋਜ਼ ਸਮਝਦਾਰ ਆ, ਬੰਦੇ ਨੇ ਨਾ ਇੱਜ਼ਤ ਵਿਗਾੜਨੇ ਨੂੰ ਮਿੰਟ ਲੱਗਦਾ, ਬਣਾਉਣੇ ਨੂੰ ਬਹੁਤ ਟਾਈਮ ਲੱਗ ਜਾਂਦਾ।
ਪੁਲਿਸ ਨੇ ਤੁਹਾਨੂੰ ਕੁਝ ਨਹੀਂ ਦੱਸਿਆ?
ਨਹੀਂ, ਕੁਛ ਨਹੀਂ, ਉਹ ਸਿਰਫ ਮੇਰੇ ਬੇਟੇ ਦਾ ਹੱਥ ਕੜੇ ਤੋਂ ਫੜਿਆ ਤੇ ਗੱਡੀ 'ਚ ਉਹਨੂੰ ਬਿਠਾਣ ਡਿਆ ਤੇ ਫੋਨ ਖੋਹ ਲਿਆ। ਉਹ ਤਾਂ ਅਸੀਂ ਦੇਖ ਲਿਆ, ਤਾਂ ਅਸੀਂ ਉਹਨਾਂ ਨਾਲ ਹੋਰ ਜੋ ਇਹਨਾਂ ਦੇ ਫੋਟੋਗ੍ਰਾਫਰ ਆ, ਸਾਰਿਆਂ ਨੇ ਵੀ ਕੀ ਤੁਹਾਡੇ ਕੋਲ ਵਾਰੰਟ ਹੈਗਾ? ਬਿਨਾਂ ਵਾਰੰਟ ਤੋਂ ਮੇਰੇ ਬੱਚੇ ਨੂੰ ਲੈ ਕੇ ਜਾ ਰਹੇ ਸੀਗੇ।
ਤੁਸੀਂ Jalandhar ਦੇ ਹੀ ਰਹਿਣ ਵਾਲੇ ਹੋ ਕਿ ਨਕੋਦਰ?
ਨਹੀਂ ਜੀ, ਫਗਵਾੜੇ ਤੋਂ ਆਏ ਅਸੀਂ ਆਪ।
ਫਗਵਾੜੇ ਤੋਂ। ਨਾਮ ਕੀ ਹੈ ਤੁਹਾਡਾ?
ਹਾਂਜੀ, ਇਹ ਕਿਰਨ। ਬਾਕੀ ਇਹ ਪੁਲਿਸ ਕਹਿ ਰਹੀ ਹੈ ਨਾ ਕਿ ਸਾਨੂੰ ਲੱਭਣਾ, ਆਸ਼ੀਸ਼ ਲੱਭ ਰਹੇ ਆ, ਅਸੀਂ ਖੁਦ ਆਏ ਹਾਂ ਇੱਥੇ।
ਬੇਟੇ ਦਾ ਕੀ ਨਾਮ?
ਠੀਕ ਹੈ।
ਆਓ ਪੁਲਿਸ।
लड़के को गाड़ी में बिठाया, उसके परिवार वालों ने गाड़ी से बाहर निकाल दिया।
ਇਹ ਨਾ ਜਿਹੜਾ ਡਰੋਨ ਦਾ ਮਸਲਾ ਹੋਇਆ ਸੀਗਾ, ਇਹ ਤੁਹਾਡਾ ਪੱਤਰਕਾਰ ਹੀ ਕੋਈ ਭਰਾ ਸੀਗਾ, ਉਹ ਐਸਐਸਪੀ ਸਾਹਿਬ ਦੇ ਪੇਸ਼ ਹੋਏ ਸੀਗੇ। ਅਸੀਂ ਉਹ ਇਸ ਬੰਦੇ ਨੇ ਉਸ ਬੰਦੇ ਨੂੰ ਉੱਥੇ ਕਾਲ ਕਰਕੇ ਸੱਦਿਆ ਹੋਇਆ ਸੀਗਾ, ਜੋ ਡਰੋਨ ਦੀ ਇੱਥੇ ਕੋਈ ਲੁੱਟ ਖੋਹ ਹੋਈ ਸੀ ਡਰੋਨ ਦਾ, ਕੋਈ ਤੁਹਾਡੇ ਪੱਤਰਕਾਰ ਭਰਾ ਹੀ ਪੇਸ਼ ਹੋਏ ਸੀ ਉੱਥੇ। ਅਸੀਂ ਸਵੇਰ ਦੇ 5 ਵਜੇ ਦੇ ਲੱਗੇ ਹੋਏ ਆ। ਪਹਿਲਾਂ ਅਸੀਂ ਫਗਵਾੜੇ ਸੀ, ਉੱਥੋਂ ਲੋਕੇਸ਼ਨ ਲੈਂਦੇ ਲੈਂਦੇ ਸਾਨੂੰ ਇਸ ਬੰਦੇ ਲੋਕੇਸ਼ਨ ਆਈ ਹੈ, ਇਸ ਬੰਦੇ ਨੇ ਉਹਨੂੰ ਕਾਲ ਕਰਕੇ ਉੱਥੇ ਸੱਦਿਆ ਸੀ, ਉਹ ਲੁੱਟ ਹੋ ਗਈ ਉੱਥੇ।
लेकिन इस पर क्या कोई मामला दर्ज हुआ है? और ये ड्रोन वाली जो घटना बता रही है, ये लूटपाट कहाँ हुई थी और किस एरिया की है?
ਇਹ ਨਕੋਦਰ ਸਿਟੀ ਦੀ ਗੱਲ ਹੈਗੀ ਆ, ਅੱਜ ਤੋਂ 2-3 ਦਿਨ ਪਹਿਲਾਂ ਲੁੱਟਪਾਟ ਹੋਈ ਆ, ਰਾਤ ਨੂੰ ਹੋਈ ਹੈਗੀ ਆ।
ਕਦੋਂ ਦੀ ਹੈਗੀ ਹੈ?
ਉਹ ਚ ਅਸੀਂ ਨਾ ਫਰਦਰ ਇਨਵੈਸਟੀਗੇਸ਼ਨ ਕਰਨ ਵਾਸਤੇ ਇਸ ਲੜਕੇ ਦਾ ਨਾਮ ਸਾਹਮਣੇ ਆ ਰਿਹਾ ਹੈਗਾ ਔਰ ਸਾਡੇ ਸਾਹਿਬ ਐਸਐਸਪੀ ਸਾਹਿਬ ਦੇ, ਮੈਂ ਕਿਹਾ ਇਹਨਾਂ ਨੂੰ ਵੀ ਪਤਾ ਹੈ, ਤੁਹਾਡੇ ਪੱਤਰਕਾਰ ਭਰਾ ਹੀ ਆ, ਇਹ ਪੇਸ਼ ਹੋਈ ਸੀ। ਅਸੀਂ ਉਸੇ ਨੂੰ ਚੈੱਕ ਕਰਦੇ ਹੋਏ ਅਸੀਂ ਸਿਰਫ ਅਜੇ ਪੁੱਛਗਿੱਛ ਕਰਨੀ ਹੈ ਕਿ ਇਹਨੂੰ ਕਿਉਂ ਸੱਦਿਆ ਸੀਗਾ, ਜਿਹੜੇ ਬੰਦੇ ਆਏ ਸੀ ਉਹ ਕੌਣ ਸੀਗੇ ਔਰ ਇਸੇ ਨੇ ਉਸ ਬੰਦੇ ਨੂੰ ਟਾਈਮ ਦਿੱਤਾ ਹੋਵੇ।
लेकिन
ਪਰ ਫੈਮਿਲੀ ਦਾ ਆਰੋਪ ਹੈਗਾ ਆ ਕਿ ਤੁਸੀਂ ਉਹਨੂੰ ਕੜੇ ਤੋਂ ਫੜ ਕੇ ਗੱਡੀ 'ਚ ਬਿਠਾ ਰਹੇ ਹੋ।
ਮੈਡਮ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਇੱਕ ਛੋਟੀ ਜੀ।
ਉਹ ਕਹਿ ਰਹੇ ਕੋਈ ਅਰੈਸਟ ਵਾਰੰਟ ਵਗੈਰਾ ਹੈਗਾ ਤੁਹਾਡੇ ਕੋਲੇ?
ਜਦੋਂ ਹੱਥ ਹੈਗਾ ਸੀ, ਹੱਥ ਤੋਂ ਫੜ ਕੇ ਆਰਾਮ ਨਾਲ ਬਿਠਾਇਆ, ਤੁਸੀਂ ਸਾਰੇ ਹੀ ਇੱਥੇ ਸੀ, ਕਿਸੇ ਨੇ ਕੁਛ ਨਹੀਂ ਕਿਸੇ ਨੂੰ ਵੀ ਕਿਹਾ। ਕੜੇ ਤੋਂ ਫੜਨ ਦੀ ਜ਼ਰੂਰਤ ਕੀ ਹੈ ਸਾਨੂੰ ਦੱਸੋ। ਇੱਕ ਮੇਰੀ ਗੱਲ ਸੁਣੋ, ਨਾਲੇ ਹੋਰ ਤੁਸੀਂ ਸਾਰੇ ਸਾਰੇ ਸਾਡੇ ਪੱਤਰਕਾਰ ਭਰਾ ਹੈਗੇ ਆ, ਕਿਸੇ ਨਾਲ ਹੀ ਤੁਹਾਡੇ ਨਾਲ ਕੋਈ ਗੱਲ ਹੋਵੇ, ਤੁਸੀਂ ਰਾਤ ਨੂੰ ਲੇਟ ਨਾਈਟ ਰੋਡਾਂ ਤੇ ਘੁੰਮਦੇ ਰਹਿੰਦੇ ਹੈਗੇ ਆ, ਤੁਹਾਡਾ ਕੋਈ ਡਰੋਨ ਜਾਂ ਤੁਹਾਡਾ ਆਹ ਕੋਈ ਇੰਸਟਰੂਮੈਂਟ ਕੋਈ ਖੋਲੇ ਤੇ ਸਾਨੂੰ ਤਾਂ ਇਸ ਤਰ੍ਹਾਂ ਚੈੱਕ ਕਰਨਾ ਹੀ ਆ ਬ੍ਰਦਰ।
नहीं, लेकिन परिवार कह रहे हैं कि इन्होंने बगैर किसी की परमिशन के लड़के को गाड़ी में बिठा लिया और कोई इनके पास कोई वारंट नहीं है, कोई इन्वेस्टिगेशन को लेकर पेपर।
ਹਾਂਜੀ, ਨਹੀਂ ਕੋਈ ਗੱਲ ਨਹੀਂ, ਨਹੀਂ ਦੇਖੋ ਪਰਮਿਸ਼ਨ ਪਰ ਹਜੇ ਤਾਂ ਅਸੀਂ ਇਨਵੈਸਟੀਗੇਸ਼ਨ ਕਰਨੀ ਆ ਬ੍ਰਦਰ, ਉਸੇ ਸਿਲਸਿਲੇ ਤਾਂ ਹੀ ਤਾਂ ਅੱਗੇ ਵਧੂਗੀ ਜੇ ਪੁੱਛਗਿੱਛ ਕਰਾਂਗੇ, ਫੇਰ ਹੀ ਇਹ ਮਾਮਲੇ ਪੁੱਛਗਿੱਛ ਕਰਕੇ ਹੀ ਅੱਗੇ ਵਧੂਗਾ ਮਾਮਲਾ। ਉਹ ਕਹਿੰਦੇ ਅਸੀਂ ਲੈ ਕੇ ਆਉਣੇ, ਅਸੀਂ ਕਿ ਤੁਸੀਂ ਲੈ ਕੇ ਆ ਜਾਓ, ਕੋਈ ਪ੍ਰੋਬਲਮ ਨਹੀਂ ਸਾਨੂੰ।
ਮੁੰਡਾ ਫੋਟੋਗ੍ਰਾਫੀ ਦਾ ਕੰਮ ਕਰਦਾ ਹੈ।
एफआईआर दर्ज की गई है क्या?
ਐਫਆਈਆਰ ਅਸੀਂ ਦਰਜ ਕਰਨੀ ਹੈ ਜੇ ਇਨਵੈਸਟੀਗੇਟ ਕਰਨਾ ਹੈਗਾ ਕਿ ਇਹ ਉਹੀ ਲੜਕਾ ਜਿਹਨੇ ਉਹ ਟਾਈਮ ਦੇ ਕੇ ਸੱਦਿਆ ਹੈਗਾ, ਉਸ ਤੋਂ ਅੱਜ ਅਸੀਂ ਸ਼ਾਮ ਤੱਕ ਕਲੀਅਰ ਕਰਕੇ ਸਾਰਾ ਮਾਮਲਾ ਇਹ ਓਕੇ ਕਰ ਦਾਂਗੇ।
आप नकोदर थाना से?
ਹਾਂ, ਮੈਂ ਨਕੋਦਰ ਸਿਟੀ ਐਸਐਚਓ ਲੱਗਿਆ ਹੋਇਆ ਹਰਮਿੰਦਰ ਸਿੰਘ ਸੰਧੂ, ਤੇ ਕੋਈ ਇਹੋ ਜਿਹੀ ਗੱਲ ਨਹੀਂ ਗੀ, ਸਾਰਾ ਕੁਝ ਪੀਸਫੁਲੀ ਹੈ।
हाँ,
ਅਸੀਂ ਆਪਦੀ ਡਿਊਟੀ ਕਰ ਰਹੇ ਹਾਂ ਤਾਂ ਕਿ ਸਾਰਾ ਕੋਈ ਇਹੋ ਜਿਹੀ ਲੁੱਟ ਖੋਹ ਦੀ ਵਾਰਦਾਤ ਸਾਡੇ ਏਰੀਏ 'ਚ ਨਾ ਹੋਵੇ। ਪਰ ਦੇਖੋ, ਇਹ ਨਕੋਦਰ ਦਾ ਮਸਲਾ ਹੈ, ਅਸੀਂ ਸਵੇਰ 5 ਵਜੇ ਤੋਂ ਫਗਵਾੜੇ ਸਾਰੇ ਘੁੰਮ ਰਹੇ ਹੈਗੇ ਆ, ਹੁਣ ਜਾ ਕੇ ਸਾਨੂੰ ਕਾਮਯਾਬੀ ਮਿਲੀ ਹੈਗੀ ਆ ਔਰ ਇਹ ਪੁੱਛਗਿੱਛ ਕਰਨੀ ਹੈਗੀ ਹੈ ਕਿ ਕੀ ਮਸਲਾ ਹੈ।
मैं इसी लड़के ने ड्रोन को लूटपाट की है इसके साथ या साथ
ये लूटपाट नहीं की, जो लड़के का ड्रोन जिससे छीना गया है उसको इसने कॉल करके उधर बुलाया था, यानी कि इसने उसको उस जगह पे बुलाया था, वहां पे उसके साथ लूटपाट हुई है और उसके बाद इसने उसका नाम अमित है लड़के का।
बुलाया था?
बाकी सारी फर्दर जानकारी है आपको उधर जाके ना, आप सिटी नकोदर में आइए, आपको पूरी जानकारी दूंगा।
और जिसको अभी
लड़का भी फोटोग्राफर है? हाँ जी।
ਲੜਕਾ ਵੀ ਫੋਟੋਗ੍ਰਾਫਰ ਹੈ।
ਇਹ ਹੁਣ ਹਜੇ ਇਨਵੈਸਟੀਗੇਸ਼ਨ ਕਰਾਂਗੇ, ਮੈਂ ਪਹਿਲੀ ਵਾਰੀ ਮਿਲਿਆ ਇਹਨੂੰ। ਅਸੀਂ ਹੁਣੇ ਇਹਨੂੰ ਇਨਵੈਸਟ ਪੁੱਛਾਂਗੇ ਕਿ ਫੋਟੋਗ੍ਰਾਫਰ ਹੈ ਜਾਂ ਇਹਨੇ ਉਹਨੂੰ ਕਿਉਂ ਸੱਦਿਆ, ਉਹ ਹੁਣ ਪੁੱਛ ਕੇ ਅੱਗੇ ਕਰਕੇ ਦੇਖਦੇ ਹਾਂ ਅਸੀਂ।
अच्छा सर, जिसको डिटेन कर रहे थे उसका नाम क्या है?
ਕਿਹਦਾ ਜੀ?
ਜਿਹੜੇ ਲੜਕੇ ਨੂੰ ਹੁਣੇ ਪੁੱਛ ਗਿੱਛ ਲਈ
डिटेन कर रहे थे आप?
ਇਹਦਾ ਆਸ਼ੀਸ਼ ਹੈ, ਇਹਦਾ ਆਸ਼ੀਸ਼। ਹਾਂਜੀ,
ਤੇ ਜਿਨ੍ਹਾਂ ਦਾ ਡਰੋਨ ਜਿਹੜਾ ਲੁੱਟਿਆ ਹੈਗਾ, ਉਹਨਾਂ ਦਾ ਕੀ ਨਾਮ ਹੈ ਉਹ?
ਉਹਦਾ ਅਮਿਤ ਹੈ, ਲੜਕੇ ਦਾ ਨਾਮ ਅਮਿਤ ਹੈਗਾ। ਬਾਕੀ ਤੁਹਾਨੂੰ ਸਾਰਾ ਹੀ ਪੁੱਛ ਗਿੱਛ ਕਰਕੇ ਸ਼ਾਮ ਤੱਕ ਦੱਸ ਦਾਂਗੇ।
ठीक है, क्या मामला
Thank you brother.
ਮਾਮਲਾ ਕੀ ਹੈ?
है?
ਮਾਮਲਾ ਕੀ ਹੈ? ਕਿਉਂ ਚੱਕਿਆ ਤੁਸੀਂ ਮੁੰਡਾ?
ਇੱਕ ਮਿੰਟ ਯਾਰ, ਉਹ ਸਾਨੂੰ ਡਿਊਟੀ ਤਾਂ ਕਰ ਲੈਣ ਦੋ ਯਾਰ 2 ਮਿੰਟ।
ਮੁੰਡਾ ਨਹੀਂ, ਕੋਈ ਤੁਹਾਡੇ ਕੋਲ ਇਨਪੁਟ ਹੋਵੇਗੀ ਨਾ ਕੁਝ ਨਾ ਕੁਝ।
ਉਹ ਯਾਰ ਡਿਊਟੀ ਤਾਂ ਕਰ ਲੈਣ 2 ਮਿੰਟ, ਸਾਨੂੰ ਬੰਦਾ ਤਾਂ ਦੇਖ ਤੂੰ ਯਾਰ, ਕੰਮ ਹੀ ਨਹੀਂ ਕਰਨ ਦੇ।
ਤੁਸੀਂ ਕਿਉਂ ਚੱਕਿਆ? ਕਿਉਂ ਤੁਸੀਂ ਅਭੀ ਤੁਸੀਂ ਮੁੰਡਾ ਚੱਕਿਆ
नहीं, अभी आपने बंदा गाड़ी में बिठाया, मेरी बात सुन
ਉਹ ਕੋਈ ਨਹੀਂ ਯਾਰ,
ਕਿਉਂ?
लीजिए,
ਉਹ ਸਾਨੂੰ ਡਿਊਟੀ ਤਾਂ ਕਰ ਲੈ 2 ਮਿੰਟ, ਖੜ ਰੁਕ ਜੋ, ਜਵਾਬ ਦਿੰਦਾ ਕੱਲੇ।
लेकिन घर वालों ने बाहर निकाल लिया।
ਉਹ ਯਾਰ ਕੱਲੇ ਕੱਲੇ ਜਵਾਬ ਦੇ, 2 ਮਿੰਟ ਡਿਊਟੀ ਤਾਂ ਕਰ ਲੈਣ ਦੋ ਯਾਰ, 2 ਮਿੰਟ ਰੁਕ ਜਾਓ, ਕੱਲੇ ਕੱਲੇ ਜਵਾਬ ਦਿੰਦਾ 2 ਮਿੰਟ।
ਨਕੋਦਰ ਦੇ ਵਿੱਚ ਕੁਝ ਦਿਨਾਂ ਪਹਿਲਾਂ ਡਰੋਨ ਲੁੱਟ ਮਾਮਲਾ ਹੋਇਆ ਸੀ, ਜਿਸ ਦੇ ਵਿੱਚ ਪ੍ਰੈਸ ਕਲੱਬ ਦੇ ਬਾਹਰ ਹੁਣ ਹੰਗਾਮਾ ਹੋ ਗਿਆ। ਦੱਸਦੀ ਕਿ ਉਸੇ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਮੌਕੇ ਤੇ ਪਹੁੰਚੀ ਹੈ, ਪੁਲਿਸ ਨੇ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਗੱਡੀ ਦੇ ਵਿੱਚ ਬਿਠਾ ਲਿਆ, ਜਿਸ ਤੋਂ ਬਾਅਦ ਨੌਜਵਾਨ ਦੇ ਪਰਿਵਾਰ ਨੇ ਪੁਲਿਸ ਦੀ ਗੱਡੀ ਤੋਂ ਉਸ ਨੂੰ ਬਾਹਰ ਕੱਢ ਲਿਆ। ਇਸੇ ਦੌਰਾਨ ਮੌਕੇ ਤੇ ਹੰਗਾਮਾ ਹੋ ਜਾਂਦਾ ਹੈ। ਉੱਥੇ ਮਾਮਲੇ ਦੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਹਰਮਿੰਦਰ ਸਿੰਘ ਦਾ ਇਹ ਕਹਿਣਾ ਕਿ ਆਸ਼ੀਸ਼ ਨਾਮਕ ਨੌਜਵਾਨ ਨੂੰ ਪੁੱਛਗਿੱਛ ਦੇ ਲਈ ਲਿਜਾਇਆ ਜਾ ਰਿਹਾ ਸੀ। ਦਰਅਸਲ ਡਰੋਨ ਲੁੱਟ ਦਾ ਇਹ ਮਾਮਲਾ, ਆਸ਼ੀਸ਼ ਨੇ ਅਮਿਤ ਨਾਮਕ ਨੌਜਵਾਨ ਨੂੰ ਬੁਲਾਇਆ ਸੀ ਤੇ ਐਸਐਸਪੀ ਦਫ਼ਤਰ ਦੇ ਵਿੱਚ ਪੇਸ਼ ਹੋਏ ਸਨ, ਜਿਸ ਤੋਂ ਬਾਅਦ ਅੱਜ ਲੋਕੇਸ਼ਨ ਨੂੰ ਟਰੇਸ ਕਰਦਿਆਂ ਹੋਇਆਂ ਪੁਲਿਸ ਇੱਥੇ ਪਹੁੰਚੀ ਹੈ। 2 ਦਿਨ ਪਹਿਲਾਂ ਹੀ ਦੇਰ ਰਾਤ ਨਕੋਦਰ ਦੇ ਮੁੰਡੇ ਤੋਂ ਡਰੋਨ ਲੁੱਟ ਦਾ ਮਾਮਲਾ ਸਾਹਮਣੇ ਆਇਆ ਸੀ। ਪੁਲਿਸ ਦੇ ਵੱਲੋਂ ਹੁਣ ਇਸੇ ਮਾਮਲੇ ਦੇ ਵਿੱਚ ਕਿਹਾ ਗਿਆ ਕਿ ਅਮਿਤ ਨੇ ਆਸ਼ੀਸ਼ ਨੂੰ ਫੋਨ ਕਰਕੇ ਇੱਥੇ ਬੁਲਾਇਆ, ਤਾਂ ਪੁਲਿਸ ਦਾ ਇਹ ਕਹਿਣਾ ਹੈ ਕਿ ਨੌਜਵਾਨ ਤੋਂ ਮਾਮਲੇ ਦੇ ਵਿੱਚ ਪੁੱਛਗਿੱਛ ਕਰਨ ਤੋਂ ਬਾਅਦ ਹੀ ਅਸਲ ਕਾਰਨਾਂ ਦਾ ਪਤਾ ਲੱਗ ਸਕੇਗਾ। ਉਹਨਾਂ ਦਾ ਕਹਿਣਾ ਹੈ ਕਿ ਸ਼ਾਮ ਤੱਕ ਮਾਮਲੇ ਤੇ ਸਥਿਤੀ ਸਪਸ਼ਟ ਹੋ ਜਾਵੇਗੀ। ਹਾਲਾਂਕਿ ਇਸੇ ਦਰਮਿਆਨ ਕਾਫੀ ਜ਼ਿਆਦਾ ਹੰਗਾਮਾ ਹੁੰਦਾ ਨਜ਼ਰ ਆਇਆ, ਜਿੱਥੇ ਪਰਿਵਾਰ ਦੇ ਵੱਲੋਂ ਮੁੰਡੇ ਨੂੰ ਲਿਜਾਣ ਤੋਂ ਰੋਕਿਆ ਗਿਆ। ਤਾਂ ਇਸੇ ਦਰਮਿਆਨ ਜਾਣਕਾਰੀ ਦਿੰਦਿਆਂ ਫਗਵਾੜਾ ਦੀ ਰਹਿਣ ਵਾਲੀ ਇੱਕ ਮਹਿਲਾ, ਜਿਸ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਆਸ਼ੀਸ਼ ਨੂੰ ਬਿੱਟੂ ਨਾਮਕ ਵਿਅਕਤੀ ਦਾ 28 ਅਕਤੂਬਰ ਨੂੰ ਫੋਨ ਆਇਆ, ਜਿਸ ਤੋਂ ਬਾਅਦ ਡਰੋਨ ਵਾਲੇ ਨੌਜਵਾਨ ਦੀ ਮੰਗ ਕੀਤੀ ਗਈ। ਮਹਿਲਾ ਦਾ ਕਹਿਣਾ ਹੈ ਕਿ ਪੁੱਤਰ ਨੇ ਉਹਨਾਂ ਨੂੰ ਕਿਹਾ ਕਿ ਉਹ ਉਸ ਨੂੰ ਨਹੀਂ ਜਾਣਦਾ, ਪਰ ਬਿੱਟੂ ਨੇ ਕਿਹਾ ਕਿ ਉਹ ਉਸ ਨੂੰ ਜਾਣਦਾ ਹੈ, ਜਿਸ ਤੋਂ ਬਾਅਦ ਪਵਨ ਨਾਮਕ ਵਿਅਕਤੀ ਦਾ ਪਾਰਟੀ ਦੇ ਵਿੱਚ ਡਰੋਨ ਲਗਾਉਣ ਨੂੰ ਲੈ ਕੇ ਨੰਬਰ ਦਿੱਤਾ ਗਿਆ। ਇਸ ਤੋਂ ਬਾਅਦ ਉਹਨਾਂ ਦੇ ਪੁੱਤਰ ਦੇ ਨਾਲ ਕਿਸੇ ਦੀ ਵੀ ਕੋਈ ਗੱਲਬਾਤ ਨਹੀਂ ਹੋਈ। ਮਹਿਲਾ ਦਾ ਕਹਿਣਾ ਹੈ ਕਿ ਉਹ ਖੁਦ ਪ੍ਰੈਸ ਕਲੱਬ ਪਹੁੰਚੇ ਤੇ ਇਸ ਮਾਮਲੇ ਨੂੰ ਲੈ ਕੇ ਪੁੱਛਣਾ ਚਾਹੁੰਦੇ ਨੇ ਕਿ ਆਖਰ ਉਹਨਾਂ ਦੇ ਪੁੱਤ ਦਾ ਕੀ ਕਸੂਰ ਹੈ। ਜੇਕਰ ਲੁੱਟ ਹੋਈ ਹੈ ਤਾਂ ਉਹ ਖੁਦ ਉੱਥੇ ਖੜੇ ਨੇ, ਇਸ ਮਾਮਲੇ ਦੇ ਵਿੱਚ ਇਨਸਾਫ ਦੇ ਲਈ ਮੌਜੂਦ ਰਹੇ ਨੇ। ਹਾਲਾਂਕਿ ਮਹਿਲਾ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਮਾਨਸਿਕ ਤੌਰ ਤੇ 3 ਦਿਨਾਂ ਤੋਂ ਪਰੇਸ਼ਾਨ ਚੱਲ ਰਿਹਾ। ਪੁਲਿਸ ਉਸ ਨੂੰ ਗੱਡੀ ਦੇ ਵਿੱਚ ਬਿਠਾਉਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਨੇ ਹੰਗਾਮਾ ਕੀਤਾ।
ਹਾਂਜੀ ਸਰ, ਆਪਣੇ Jalandhar ਦਾ ਪਵਨ ਵਾ, ਪਵਨ ਕੁਮਾਰ ਡਰੋਨ ਵਾਲਾ ਆ, ਤੇ ਉਹਦੇ ਨਾਲ 16 ਤਰੀਕ ਸ਼ਾਮ ਨੂੰ ਫੰਕਸ਼ਨ ਤੇ ਜਾਂਦੇ ਹੋਏ ਉਹਦਾ ਸਮਾਨ ਖੋ ਮੁੰਡਿਆਂ ਨੇ ਜਿਹਦਾ ਲੁੱਟ ਖੋਹ ਕਰ ਲਈ ਉਹਦੇ ਨਾਲ।
ड्रोन किससे लेकर?
ਤੇ ਮੈਂ ਜਿਹਦੇ ਫੰਕਸ਼ਨ ਤੇ ਉਹ ਗਿਆ ਸੀਗਾ, ਤੇ ਮੈਂ 28 ਅਕਤੂਬਰ ਨੂੰ ਮੇਰੇ ਉਸ ਬੰਦੇ ਨਾਲ ਗੱਲ ਹੋਈ ਸੀਗੀ, ਤੇ 28 ਅਕਤੂਬਰ ਨੂੰ ਹੀ ਮੈਂ ਪਵਨ ਦਾ ਨੰਬਰ ਉਸ ਬੰਦੇ ਨੂੰ ਸੈਂਡ ਕੀਤਾ ਸੀਗਾ। ਤੇ ਉਸ ਤੋਂ ਬਾਅਦ ਜੋ ਵੀ ਫੰਕਸ਼ਨ ਤੇ ਉਹ ਗਿਆ ਆ, ਡੀਲ ਹੋਈ ਆ ਸਾਰੀ, ਪਵਨ ਨੇ ਆਪ ਮੂਹਰੇ ਹੋ ਕੇ ਗੱਲ ਕੀਤੀ ਆ। ਹਾਂਜੀ, ਮੇਰਾ ਉਹਦੇ ਵਿੱਚ ਕੋਈ ਸੀ ਨਹੀਂ। ਹੁਣ ਵੀ ਅਸੀਂ ਅੰਦਰ ਕਲੱਬ 'ਚ ਬੈਠੇ ਇਹੀ ਮੁੱਦੇ ਤੇ ਗੱਲ ਕਰਦੇ ਪਏ ਸੀਗੇ, ਤੇ ਅਸੀਂ ਬਾਹਰ ਆਏ ਆ, ਤੇ ਹੁਣ ਮੈਂ ਆਪਣੇ ਬ੍ਰਦਰ ਦੀ ਗੱਡੀ ਜਦੋਂ ਬੈਠਾ ਆ ਕੇ, ਤੇ ਉਸ ਤੋਂ ਬਾਅਦ ਪੁਲਿਸ ਵਾਲੇ ਦੋ ਆਏ ਆ, ਤੇ ਉਹਨਾਂ ਨੇ ਧੱਕੇ ਨਾਲ ਆਪਣੀ ਗੱਡੀ 'ਚ ਬਿਠਾਉਣ ਨੂੰ ਕਰਦੇ ਸੀਗੇ, ਨਾ ਉਹਨਾਂ ਕੋਲ ਵਾਰੰਟ ਸੀਗਾ ਕੋਈ, ਤੇ ਉਹ ਕਹਿੰਦੇ ਸੀ ਪੁੱਛ ਪੜਤਾਲ ਕਰਨੀ ਹੈ। ਮੇਰਾ ਉਹਨਾਂ ਨੇ ਫੋਨ ਵੀ ਖੋਇਆ ਤੇ ਮੈਨੂੰ ਗੁੱਟੋਂ ਫੜ ਕੇ ਗੱਡੀ 'ਚ ਬਿਠਾ ਕਰਦੇ ਸੀਗੇ।
ਲੁੱਟ ਹੋਈ ਕਿੱਥੇ ਕਰਕੇ ਸੀਗੀ?
अच्छा, एक चीज एक अगर बात की जाए, जिसको आपने पवन जिसका नाम ले रहे हैं, उसको आपने लोकेशन भेजी थी?
ਲੁੱਟ ਨਕੋਦਰ ਹੋਈ ਹੈ ਜੀ ਉਹਦੇ ਨਾਲ। ਹਾਂਜੀ। ਨਹੀਂ ਸਰ, ਉਹ ਜਿਹਦੇ ਫੰਕਸ਼ਨ ਤੇ ਗਿਆ ਸੀ ਉਹਨੇ ਭੇਜੀ ਸੀਗੀ।
क्या नाम था उसका?
ਮੈਂ ਹਾਂ, ਉਹਦਾ ਨਾਮ ਨਹੀਂ ਮੈਨੂੰ ਪਤਾ, ਉਹਦੇ ਸਟੂਡੀਓ ਦਾ ਨਾਮ ਪਤਾ, ਬਿੱਟੂ ਸਟੂਡੀਓ ਆ ਉਹਦਾ।
ਜਦੋਂ ਲੁੱਟ ਹੋਈ ਹੈ, ਉਸ ਸਮੇਂ ਤੁਸੀਂ ਕਾਲ ਕਰਕੇ ਬੁਲਾਇਆ ਸੀ? ਐਸਐਚਓ ਦਾ ਕਹਿਣਾ ਹੈ ਕਿ ਜਦੋਂ ਲੁੱਟ ਹੋਈ ਹੈ, ਉਹ ਲੋਕੇਸ਼ਨ ਤੇ ਤੁਸੀਂ ਉਹਨੂੰ ਕਾਲ ਕਰਕੇ ਬੁਲਾਇਆ ਸੀਗਾ।
ਹਾਂਜੀ। ਨਹੀਂ ਸਰ, ਮੈਂ ਫੰਕਸ਼ਨ ਤੇ ਸੀਗਾ ਉਦੋਂ। ਮੈਂ ਲੈਦਾ, ਮੈਂ ਪ੍ਰੂਫ ਵੀ ਆਪਣੀ ਸੀ, ਮੈਂ ਜਿਹੜੇ ਪੈਲਸ ਸੀਗਾ ਉਸ ਟਾਈਮ ਤੇ ਮੈਂ ਨਹੀਂ, ਉਹ ਮੈਂ ਫਿਲੌਰ ਸੀਗਾ, ਤੇ ਉਹਦੇ ਨਾਲ ਜਿੱਥੇ ਲੁੱਟ ਹੋਈ ਆ ਉਹ ਨਕੋਦਰ ਸੀਗਾ ਉਦੋਂ।
ਉੱਥੇ ਲੁੱਟ ਨਹੀਂ ਹੋਈ?
आप भी
ਨਕੋਦਰ ਲੁੱਟ।
ਮੈਂ ਹਾਂਜੀ, ਮੈਂ ਵੀ ਡਰੋਨ ਚਲਾਉਂਦਾ, ਮੈਂ ਵੀ ਡਰੋਨ ਆਪਰੇਟਰ ਕਰਦਾ।
फोटोग्राफी का काम कर? अच्छा, तो पुलिस वाले तो कह रहे हैं कि फॉर the investigation, क्योंकि कह रहे हैं कि लोकेशन ढूंढ कर आपको यहाँ पर जो उन्होंने डिटेन करने की कोशिश की, तो कह रहे हैं कि काफ़ी समय से आपको ढूंढ रहे थे।
ਹਾਂਜੀ। ਹਾਂਜੀ। ਨਹੀਂ ਸਰ, ਮੇਰਾ ਨੰਬਰ ਬਿਲਕੁਲ, ਮੇਰਾ ਕਾਲ ਬੰਦ ਨਹੀਂ ਹੋਇਆ, ਫੋਨ ਬੰਦ ਨਹੀਂ ਹੋਇਆ, ਫੋਨ ਮੇਰਾ ਚੱਲ ਰਿਹਾ ਜਦੋਂ ਦਾ ਉਹਦੇ ਨਾਲ ਇਹ ਇੱਦਾਂ ਹੋਇਆ ਵਾ। ਤੇ ਦੂਜੇ ਨੰਬਰ ਤੇ ਉਹ ਹੁਣ ਮੇਰੇ ਨਾਲ ਧੱਕੇ ਨਾਲ ਪੁੱਛਤਾਛ ਕਰਦੇ ਸੀਗੇ ਨਾਲ।
ਪਹਿਲਾਂ ਪੁਲਿਸ ਨੇ ਤੁਹਾਨੂੰ ਬੁਲਾਇਆ ਥਾਣੇ ਵਗੈਰਾ ਕੁਛ?
ਨਹੀਂ ਸਰ, ਕੋਈ ਫੋਨ ਨਹੀਂ ਆਇਆ ਮੈਨੂੰ।
ਫਸਟ ਟਾਈਮ ਤੁਹਾਡੇ ਕੋਲ ਪੁਲਿਸ ਆ ਕੇ ਧੱਕਾ ਕਰਨ ਲੱਗੀ?
ਹਾਂਜੀ, ਹੁਣ ਹੀ ਇੱਦਾਂ ਸਿੱਧਾ ਹੀ ਇੱਦਾਂ ਧੱਕੇ ਨਾਲ ਲੈ ਕੇ ਚੱਲੇ ਸੀਗੇ, ਮੈਨੂੰ ਕੋਈ ਕਾਲ ਨਹੀਂ ਆਈ।
तो पुलिस अधिकारी के खिलाफ कोई आप एक्शन लेंगे?
ਹਾਂਜੀ, ਲਾਵਾਂਗੇ ਸਰ, ਬਿਨਾਂ ਹੁਣ ਵਾਰੰਟ ਤੇ ਮੈਨੂੰ ਹਾਂ ਨਾ ਇੱਦਾਂ ਆਪਾਂ ਨਹੀਂ ਹੱਥ ਲਾ ਸਕਦੇ ਕਿਸੇ ਨੂੰ ਜਦ ਆਪਣੇ ਕੋਲ ਕੋਈ ਵਾਰੰਟ ਨਹੀਂ ਹੈਗਾ। ਹਾਂਜੀ, ਸ਼ਿਕਾਇਤ ਹਾਂਜੀ ਕਰਨੀ ਸਰ, ਅਸੀਂ ਬਿਲਕੁਲ ਕਰਨੀ।
तो शिकायत करेंगे आप? ठीक ठीक।
बात हुई आपके?
ਮੇਰਾ ਬੇਟਾ ਵਾ ਆਸ਼ੀਸ਼, ਉਹਨੂੰ 28 ਅਕਤੂਬਰ ਨੂੰ ਫੰਕਸ਼ਨ ਤੇ ਸੀਗਾ ਉਹ ਆਪਣੇ, ਤੇ ਕਾਲ ਆਈ ਕਿਸੇ ਦੀ, ਬਿੱਟੂ ਨਾਮ ਦੇ ਬੰਦੇ ਦੀ ਕਾਲ ਸੀਗੀ। ਕਹਿੰਦਾ ਵੀ ਭਾਜੀ ਮੈਨੂੰ ਡਰੋਨ ਵਾਲਾ ਚਾਹੀਦਾ। ਉਹ ਕਹਿੰਦਾ ਵੀ ਭਾਜੀ ਮੈਂ ਤਾਂ ਬਿਜ਼ੀ ਆ। ਕਹਿੰਦਾ 16 ਨਵੰਬਰ ਨੂੰ, ਕਹਿੰਦਾ ਮੈਂ 16 ਨਵੰਬਰ ਦੀ ਵੀ ਡੇਟ ਹੈਗੀ ਆ। ਤੇ ਮੇਰੇ ਬੇਟੇ ਨੇ ਉਹਨੂੰ ਕਿਹਾ ਕਿ ਮੈਂ ਭਾਜੀ ਤੁਹਾਨੂੰ ਜਾਣਦਾ ਵਾਂ। ਕਹਿੰਦਾ ਨਹੀਂ, ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ, ਮੈਂ ਤੁਹਾਨੂੰ ਫੰਕਸ਼ਨਾਂ ਤੇ ਮਿਲਿਆ। ਮੇਰੇ ਬੇਟੇ ਨੇ ਕਿਹਾ ਵੀ ਮੈਂ ਤਾਂ ਨਹੀਂ ਜਾਣਦਾ। ਕਹਿੰਦਾ ਨਹੀਂ ਭਾਜੀ, ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ ਤੇ ਤੁਸੀਂ ਮੈਨੂੰ ਕਿਸੇ ਹੋਰ ਦਾ ਮੁੰਡੇ ਦਾ ਇੰਤਜ਼ਾਮ ਕਰਕੇ ਦੇ ਦਿਓ। ਤੇ ਇਹਨੇ ਮੇਰੇ ਬੇਟੇ ਨੇ ਨਾ ਪਵਨ ਨੂੰ ਕਾਲ ਕੀਤੀ ਵੀ ਭਾਜੀ ਤੁਸੀਂ ਫ੍ਰੀ ਆ? ਤੇ ਇਹਨੇ ਪਵਨ ਨੇ ਕਿਹਾ ਹਾਂਜੀ ਮੈਂ ਫ੍ਰੀ ਆ। ਕਹਿੰਦਾ ਮੈਂ ਤੁਹਾਨੂੰ ਨੰਬਰ ਸੈਂਡ ਕਰਨੇ ਲੱਗਾ ਵਾਂ ਤੇ ਤੁਸੀਂ ਇਸ ਬੰਦੇ ਨਾਲ ਗੱਲ ਸਾਰੀ ਕਰ ਲਓ, ਜੋ ਵੀ ਕਰਨੀ ਹੈ ਤੁਸੀਂ, ਲਗਾਉਣਾ ਫੰਕਸ਼ਨ ਨਹੀਂ ਲਗਾਉਣਾ, ਜੋ ਵੀ ਤੁਸੀਂ ਆਪਣਾ ਕਲੀਅਰ ਕਰ ਲਓ। ਉਸ ਤੋਂ ਬਾਅਦ 28 ਅਕਤੂਬਰ ਤੋਂ ਬਾਅਦ ਮੇਰੇ ਬੇਟੇ ਦੀ ਇਹਨਾਂ ਨਾਲ ਕੋਈ ਨਾ ਪਵਨ ਨਾਲ, ਨਾ ਜਿਹੜਾ ਉਹ ਬਿੱਟੂ ਸੀ ਉਹਦੇ ਨਾਲ ਕੋਈ ਮੇਰੇ ਬੇਟੇ ਦੀ ਗੱਲ ਨਹੀਂ ਹੋਈ। ਇਹਨਾਂ ਦੀ ਆਪਸ 'ਚ ਹੀ ਗੱਲ ਹੋ ਰਹੀ ਸੀਗੀ। ਅਸੀਂ ਖੁਦ ਇੱਥੇ ਇਹਨੂੰ ਪਵਨ ਨਾਲ, ਇਹਨੇ ਕੋਈ ਸਾਡੇ ਨਾਲ ਕੰਟੈਕਟ ਨਹੀਂ ਕੀਤਾ। ਅਸੀਂ ਆਪ ਇੱਥੇ ਆਏ ਆ, ਕੰਟੈਕਟ ਇਹਦੇ ਨਾਲ ਕਰਨੇ, ਇਹਦੇ ਨਾਲ ਆਪ ਵੀ ਬੈਠ ਕੇ ਗੱਲ ਕਰੀਏ ਵੀ ਸਾਡਾ ਕੀ ਰੀਜ਼ਨ ਹੈ, ਸਾਡੇ ਬੇਟੇ ਦਾ ਕੀ ਰੀਜ਼ਨ ਹੈ, ਤੂੰ ਸਾਨੂੰ ਦੱਸ। ਉਹ ਵੀ ਤੂੰ ਤੇਰੀ ਜਦ ਸਿੱਧੀ ਗੱਲ ਉਹਦੇ ਨਾਲ ਹੋ ਰਹੀ ਸੀ, ਤੂੰ ਉਹਦੀ ਭੇਜੀ ਹੋਈ ਲੋਕੇਸ਼ਨ ਤੇ ਪਹੁੰਚਿਆ, ਤੇਰੀ ਆਪਣੀ ਉਹਦੇ ਨਾਲ ਸਾਰੀ ਗੱਲਾਂ ਹੋਈਆਂ, ਪੇਮੈਂਟ ਕੀ ਲੈਣੀ, ਸਾਰਾ ਕੁਝ ਤੇਰਾ ਆਪਣਾ ਕਲੀਅਰ ਹੋ ਗਿਆ ਉਹਦੇ ਨਾਲ, ਤੇ ਇਹਦੇ 'ਚ ਮੇਰੇ ਬੇਟੇ ਦਾ ਕੀ ਕਸੂਰ ਹੈ? ਅਸੀਂ ਖੁਦ ਸਾਰੇ ਇੱਥੇ ਆ ਕੇ ਆਪ ਅਸੀਂ ਸਾਹਮਣੇ ਹੋਏ ਆ ਕਿ ਸਾਨੂੰ ਦੱਸੋ ਸਾਡੀ ਕੀ ਗਲਤੀ ਆ। ਤੇਰੇ ਨਾਲ ਹੋਈ ਲੁੱਟ ਮਾਰ ਹੋਈ ਆ, ਅਸੀਂ ਮੰਨਦੇ ਆ ਚੀਜ਼ ਬੜੀ ਮਿਹਨਤ ਨਾਲ ਬਣਦੀ ਆ, ਅਸੀਂ ਉਸ ਚੀਜ਼ ਲਈ ਕਹਿੰਦੇ ਆ, ਪਰ ਸਾਨੂੰ ਤਾਂ ਦੱਸ ਨਾ ਸਾਡੇ ਬੱਚੇ ਦਾ ਕੀ ਕਸੂਰ ਹੈ।
ਪਰ ਪੁਲਿਸ ਕਹਿੰਦੀ ਕਿ ਉਹਦਾ ਜਿਹੜਾ ਲੁੱਟ ਖੋਹੀ ਹੈ ਉਹਦੇ ਨਾਲ ਉਹਦਾ ਡਰੋਨ ਤੱਕ ਵੀ ਲੈ ਗਏ।
ਹਾਂਜੀ ਹਾਂਜੀ
ਤੇ ਉਸ ਦੀ ਜਿਹੜੀ ਜਾਂਚ ਕਰਨ ਲਈ ਇੱਥੇ ਆਏ ਸੀ।
ਹਾਂਜੀ, ਅਸੀਂ ਇਹੀ ਉਹਨੂੰ ਕਹੇ ਵੀ ਅਸੀਂ ਤੇਰੇ ਨਾਲ ਖੜੇ ਆ, ਸਾਨੂੰ ਦੱਸ, ਅਸੀਂ ਜਿੱਥੇ ਤੂੰ ਕਹੇਂਗਾ ਅਸੀਂ ਖੜਾਂਗੇ ਤੇਰੇ ਨਾਲ। ਅਸੀਂ ਇਹ ਭਾਜੀ ਇਹਨੇ ਸਾਡੇ ਨਾਲ 16 ਅਕਤੂਬਰ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ, ਅਸੀਂ ਆਪ ਮੋਹਰੇ ਹੋ ਹੋ ਕੇ ਇਹਦੇ ਨਾਲ ਗੱਲ ਕਰ ਰਹੇ ਹਾਂ।
ਤੇ ਪੁਲਿਸ ਹੁਣ ਜ਼ਬਰਦਸਤੀ ਕਰ ਰਹੀ ਸੀ?
ਬੇਟੇ ਨੂੰ, ਹਾਂਜੀ, ਬੇਟੇ ਨੂੰ ਅਸੀਂ ਉਹਨੂੰ ਥੋੜੀ ਘਬਰਾਹਟ ਹੋ ਰਹੀ ਸੀ ਤਾਂ ਉਹਨੇ ਵੱਡੇ ਬੇਟੇ ਨੇ ਕਿਹਾ ਤੂੰ ਜਾ ਗੱਡੀ 'ਚ ਏਸੀ ਛੱਡ ਕੇ ਬੈਠ ਜਾ, ਕਿਉਂਕਿ ਉਹਨੂੰ 4 ਦਿਨ ਹੋ ਗਏ ਮੈਂਟਲੀ ਡਿਸਟਰਬ ਆ ਮੇਰਾ ਬੇਟਾ, ਉਹ ਖਾਣਾ ਵੀ ਨਹੀਂ ਖਾ ਰਿਹਾ, ਕਿਉਂਕਿ ਭਾਈ ਤੁਸੀਂ ਸਪੋਜ਼ ਸਮਝਦਾਰ ਆ, ਬੰਦੇ ਨੇ ਨਾ ਇੱਜ਼ਤ ਵਿਗਾੜਨੇ ਨੂੰ ਮਿੰਟ ਲੱਗਦਾ, ਬਣਾਉਣੇ ਨੂੰ ਬਹੁਤ ਟਾਈਮ ਲੱਗ ਜਾਂਦਾ।
ਪੁਲਿਸ ਨੇ ਤੁਹਾਨੂੰ ਕੁਝ ਨਹੀਂ ਦੱਸਿਆ?
ਨਹੀਂ, ਕੁਛ ਨਹੀਂ, ਉਹ ਸਿਰਫ ਮੇਰੇ ਬੇਟੇ ਦਾ ਹੱਥ ਕੜੇ ਤੋਂ ਫੜਿਆ ਤੇ ਗੱਡੀ 'ਚ ਉਹਨੂੰ ਬਿਠਾਣ ਡਿਆ ਤੇ ਫੋਨ ਖੋਹ ਲਿਆ। ਉਹ ਤਾਂ ਅਸੀਂ ਦੇਖ ਲਿਆ, ਤਾਂ ਅਸੀਂ ਉਹਨਾਂ ਨਾਲ ਹੋਰ ਜੋ ਇਹਨਾਂ ਦੇ ਫੋਟੋਗ੍ਰਾਫਰ ਆ ਸਾਰਿਆਂ ਨੇ ਵੀ ਕੀ ਤੁਹਾਡੇ ਕੋਲ ਵਾਰੰਟ ਹੈਗਾ, ਬਿਨਾਂ ਵਾਰੰਟ ਤੋਂ ਮੇਰੇ ਬੱਚੇ ਨੂੰ ਲੈ ਕੇ ਜਾ ਰਹੇ ਸੀਗੇ।
ਤੁਸੀਂ Jalandhar ਦੇ ਹੀ ਰਹਿਣ ਵਾਲੇ ਹੋ ਕਿ ਨਕੋਦਰ?
ਨਹੀਂ ਜੀ, ਫਗਵਾੜੇ ਤੋਂ ਆਏ ਅਸੀਂ ਆਪ।
ਫਗਵਾੜੇ ਤੋਂ। ਨਾਮ ਕੀ ਹੈ ਤੁਹਾਡਾ?
ਹਾਂਜੀ, ਇਹ ਕਿਰਨ। ਬਾਕੀ ਇਹ ਪੁਲਿਸ ਕਹਿ ਰਹੀ ਹੈ ਨਾ ਕਿ ਸਾਨੂੰ ਲੱਭਣਾ, ਆਸ਼ੀਸ਼ ਲੱਭ ਰਹੇ ਆ, ਅਸੀਂ ਖੁਦ ਆਏ ਆ ਇੱਥੇ।
ਬੇਟੇ ਦਾ ਕੀ ਨਾਮ?
ਠੀਕ ਹੈ।
ਆਓ ਪੁਲਿਸ।
लड़के को गाड़ी में बिठाया, उसके परिवार वालों ने गाड़ी से बाहर निकाल दिया।
ਇਹ ਨਾ ਜਿਹੜਾ ਡਰੋਨ ਦਾ ਮਸਲਾ ਹੋਇਆ ਸੀਗਾ, ਇਹ ਤੁਹਾਡਾ ਪੱਤਰਕਾਰ ਹੀ ਕੋਈ ਭਰਾ ਸੀਗਾ, ਉਹ ਐਸਐਸਪੀ ਸਾਹਿਬ ਦੇ ਪੇਸ਼ ਹੋਏ ਸੀਗੇ। ਅਸੀਂ ਉਹ ਇਸ ਬੰਦੇ ਨੇ ਉਸ ਬੰਦੇ ਨੂੰ ਉੱਥੇ ਕਾਲ ਕਰਕੇ ਸੱਦਿਆ ਹੋਇਆ ਸੀਗਾ, ਜੋ ਡਰੋਨ ਦੀ ਇੱਥੇ ਕੋਈ ਲੁੱਟ ਖੋਹ ਹੋਈ ਸੀ ਡਰੋਨ ਦਾ, ਕੋਈ ਤੁਹਾਡੇ ਪੱਤਰਕਾਰ ਭਰਾ ਹੀ ਪੇਸ਼ ਹੋਏ ਸੀ ਉੱਥੇ। ਅਸੀਂ ਸਵੇਰ ਦੇ 5 ਵਜੇ ਦੇ ਲੱਗੇ ਹੋਏ ਆ। ਪਹਿਲਾਂ ਅਸੀਂ ਫਗਵਾੜੇ ਸੀ, ਉੱਥੋਂ ਲੋਕੇਸ਼ਨ ਲੈਂਦੇ ਲੈਂਦੇ ਸਾਨੂੰ ਇਸ ਬੰਦੇ ਲੋਕੇਸ਼ਨ ਆਈ ਹੈ, ਇਸ ਬੰਦੇ ਨੇ ਉਹਨੂੰ ਕਾਲ ਕਰਕੇ ਉੱਥੇ ਸੱਦਿਆ ਸੀ, ਉਹ ਲੁੱਟ ਹੋ ਗਈ ਉੱਥੇ।
लेकिन इस पर क्या कोई मामला दर्ज हुआ है? और ये ड्रोन वाली जो घटना बता रही है, ये लूटपाट कहाँ हुई थी और किस एरिया की है?
ਇਹ ਨਕੋਦਰ ਸਿਟੀ ਦੀ ਗੱਲ ਹੈਗੀ ਆ, ਅੱਜ ਤੋਂ 2-3 ਦਿਨ ਪਹਿਲਾਂ ਲੁੱਟਪਾਟ ਹੋਈ ਆ, ਰਾਤ ਨੂੰ ਹੋਈ ਹੈਗੀ ਆ।
ਕਦੋਂ ਦੀ ਹੈਗੀ ਹੈ?
ਉਹ ਚ ਅਸੀਂ ਨਾ ਫਰਦਰ ਇਨਵੈਸਟੀਗੇਸ਼ਨ ਕਰਨ ਵਾਸਤੇ ਇਸ ਲੜਕੇ ਦਾ ਨਾਮ ਸਾਹਮਣੇ ਆ ਰਿਹਾ ਹੈਗਾ ਔਰ ਸਾਡੇ ਸਾਹਿਬ ਐਸਐਸਪੀ ਸਾਹਿਬ ਦੇ, ਮੈਂ ਕਿਹਾ ਇਹਨਾਂ ਨੂੰ ਵੀ ਪਤਾ ਹੈ, ਤੁਹਾਡੇ ਪੱਤਰਕਾਰ ਭਰਾ ਹੀ ਆ, ਇਹ ਪੇਸ਼ ਹੋਈ ਸੀ। ਅਸੀਂ ਉਸੇ ਨੂੰ ਚੈੱਕ ਕਰਦੇ ਹੋਏ ਅਸੀਂ ਸਿਰਫ ਅਜੇ ਪੁੱਛਗਿੱਛ ਕਰਨੀ ਹੈ ਕਿ ਇਹਨੂੰ ਕਿਉਂ ਸੱਦਿਆ ਸੀਗਾ, ਜਿਹੜੇ ਬੰਦੇ ਆਏ ਸੀ ਉਹ ਕੌਣ ਸੀਗੇ ਔਰ ਇਸੇ ਨੇ ਉਸ ਬੰਦੇ ਨੂੰ ਟਾਈਮ ਦਿੱਤਾ ਹੋਇਆ।
लेकिन
ਪਰ ਫੈਮਿਲੀ ਦਾ ਆਰੋਪ ਹੈਗਾ ਆ ਕਿ ਤੁਸੀਂ ਉਹਨੂੰ ਕੜੇ ਤੋਂ ਫੜ ਕੇ ਗੱਡੀ 'ਚ ਬਿਠਾ ਰਹੇ ਹੋ।
ਮੈਡਮ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਇੱਕ ਛੋਟੀ ਜੀ।
ਉਹ ਕਹਿ ਰਹੇ ਕੋਈ ਅਰੈਸਟ ਵਾਰੰਟ ਵਗੈਰਾ ਹੈਗਾ ਤੁਹਾਡੇ ਕੋਲੇ?
ਜਦੋਂ ਹੱਥ ਹੈਗਾ ਸੀ, ਹੱਥ ਤੋਂ ਫੜ ਕੇ ਆਰਾਮ ਨਾਲ ਬਿਠਾਇਆ। ਤੁਸੀਂ ਸਾਰੇ ਹੀ ਇੱਥੇ ਸੀ, ਕਿਸੇ ਨੇ ਕੁਝ ਨਹੀਂ ਕਿਸੇ ਨੂੰ ਵੀ ਕਿਹਾ। ਕੜੇ ਤੋਂ ਫੜਨ ਦੀ ਜ਼ਰੂਰਤ ਕੀ ਹੈ ਸਾਨੂੰ ਦੱਸੋ। ਇੱਕ ਮੇਰੀ ਗੱਲ ਸੁਣੋ, ਨਾਲੇ ਹੋਰ ਤੁਸੀਂ ਸਾਰੇ ਸਾਰੇ ਸਾਡੇ ਪੱਤਰਕਾਰ ਭਰਾ ਹੈਗੇ ਆ, ਕਿਸੇ ਨਾਲ ਹੀ ਤੁਹਾਡੇ ਨਾਲ ਕੋਈ ਗੱਲ ਹੋਵੇ, ਤੁਸੀਂ ਰਾਤ ਨੂੰ ਲੇਟ ਨਾਈਟ ਰੋਡਾਂ ਤੇ ਘੁੰਮਦੇ ਰਹਿੰਦੇ ਹੈਗੇ ਆ, ਤੁਹਾਡਾ ਕੋਈ ਡਰੋਨ ਜਾਂ ਤੁਹਾਡਾ ਆਹ ਕੋਈ ਇੰਸਟਰੂਮੈਂਟ ਕੋਈ ਖੋਹ ਲੇ ਤੇ ਸਾਨੂੰ ਤਾਂ ਇਸ ਤਰ੍ਹਾਂ ਚੈੱਕ ਕਰਨਾ ਹੀ ਹੈ ਬ੍ਰਦਰ।
नहीं, लेकिन परिवार कह रहे हैं कि इन्होंने बगैर किसी की परमिशन के लड़के को गाड़ी में बिठा लिया और कोई इनके पास कोई वारंट नहीं है, कोई इन्वेस्टिगेशन को लेकर पेपर।
ਨਹੀਂ, ਕੋਈ ਗੱਲ ਨਹੀਂ। ਨਹੀਂ, ਦੇਖੋ, ਪਰਮਿਸ਼ਨ ਹਜੇ ਤਾਂ ਅਸੀਂ ਇਨਵੈਸਟੀਗੇਸ਼ਨ ਕਰਨੀ ਹੈ ਬ੍ਰਦਰ, ਉਸੇ ਸਿਲਸਿਲੇ ਤਾਂ ਹੀ ਤਾਂ ਅੱਗੇ ਵਧੂਗੀ। ਜੇ ਪੁੱਛਗਿੱਛ ਕਰਾਂਗੇ ਫੇਰ ਹੀ ਇਹ ਮਾਮਲੇ ਪੁੱਛਗਿੱਛ ਕਰਕੇ ਹੀ ਅੱਗੇ ਵਧੂਗਾ ਮਾਮਲਾ। ਉਹ ਕਹਿੰਦੇ ਅਸੀਂ ਲੈ ਕੇ ਆਉਣੇ, ਅਸੀਂ ਕਿ ਤੁਸੀਂ ਲੈ ਕੇ ਆ ਜਾਓ, ਕੋਈ ਪ੍ਰੋਬਲਮ ਨਹੀਂ ਸਾਨੂੰ।
ਮੁੰਡਾ ਫੋਟੋਗ੍ਰਾਫੀ ਦਾ ਕੰਮ ਕਰਦਾ ਹੈ।
एफआईआर दर्ज की गई है क्या?
FIR ਅਸੀਂ ਦਰਜ ਕਰਨੀ ਹੈ, ਜੇ ਇਨਵੈਸਟੀਗੇਟ ਕਰਨਾ ਹੈਗਾ ਕਿ ਇਹ ਉਹੀ ਲੜਕਾ ਜਿਹਨੇ ਉਹ ਟਾਈਮ ਦੇ ਕੇ ਸੱਦਿਆ ਹੈਗਾ। ਉਸ ਤੋਂ ਅੱਜ ਅਸੀਂ ਸ਼ਾਮ ਤੱਕ ਕਲੀਅਰ ਕਰਕੇ ਸਾਰਾ ਮਾਮਲਾ ਇਹ ਓਕੇ ਕਰ ਦਾਂਗੇ।
आप नकोदर थाना से?
ਹਾਂ, ਮੈਂ ਨਕੋਦਰ ਸਿਟੀ SHO ਲੱਗਿਆ ਹੋਇਆ ਹਰਮਿੰਦਰ ਸਿੰਘ ਸੰਧੂ।
हाँ,
ਤੇ ਕੋਈ ਇਹੋ ਜਿਹੀ ਗੱਲ ਨਹੀਂ ਗੀ, ਸਾਰਾ ਕੁਝ ਪੀਸਫੁਲੀ ਹੈ। ਅਸੀਂ ਆਪਦੀ ਡਿਊਟੀ ਕਰ ਰਹੇ ਹਾਂ ਤਾਂ ਕਿ ਸਾਰਾ ਕੋਈ ਇਹੋ ਜਿਹੀ ਲੁੱਟ ਖੋਹ ਦੀ ਵਾਰਦਾਤ ਸਾਡੇ ਏਰੀਏ 'ਚ ਨਾ ਹੋਵੇ। ਪਰ ਦੇਖੋ, ਇਹ ਨਕੋਦਰ ਦਾ ਮਸਲਾ ਹੈ। ਅਸੀਂ ਸਵੇਰ 5 ਵਜੇ ਤੋਂ ਫਗਵਾੜੇ ਸਾਰੇ ਘੁੰਮ ਰਹੇ ਹੈਗੇ ਆ, ਹੁਣ ਜਾ ਕੇ ਸਾਨੂੰ ਕਾਮਯਾਬੀ ਮਿਲੀ ਹੈਗੀ ਆ ਔਰ ਇਹ ਪੁੱਛਗਿੱਛ ਕਰਨੀ ਹੈਗੀ ਹੈ ਕਿ ਕੀ ਮਸਲਾ ਹੈ।
भाई इसी लड़के ने ड्रोन को लूटपाट की है इसके साथ या साथ
ये लूटपाट नहीं की, जो लड़के का ड्रोन जिससे छीना गया है उसको इसने कॉल करके उधर बुलाया था, यानी कि इसने उसको उस जगह पे बुलाया था, वहां पे उसके साथ लूटपाट हुई है और उसके बाद इसने उस उसका नाम अमित है लड़के का।
बुलाया था?
बाकी सारी फर्दर जानकारी है आपको उधर जाके ना, आप सिटी नकोदर में आइए, आपको पूरी जानकारी दूंगा।
और जिसको अभी,
ਸਰ, ਇਹ ਲੜਕਾ ਵੀ ਫੋਟੋਗ੍ਰਾਫਰ ਹੈ?
ਹਾਂਜੀ,
ਇਹ ਲੜਕਾ ਫੋਟੋਗ੍ਰਾਫਰ ਹੈ?
ਲੜਕਾ ਵੀ ਫੋਟੋਗ੍ਰਾਫਰ ਹੈ।
ਇਹ ਹੁਣ ਹਜੇ ਇਨਵੈਸਟੀਗੇਸ਼ਨ ਕਰਾਂਗੇ। ਮੈਂ ਪਹਿਲੀ ਵਾਰੀ ਮਿਲਿਆ ਇਹਨੂੰ। ਅਸੀਂ ਹੁਣੇ ਇਹਨੂੰ ਪੁੱਛਾਂਗੇ ਕਿ ਫੋਟੋਗ੍ਰਾਫਰ ਹੈ ਜਾਂ ਇਹਨੇ ਉਹਨੂੰ ਕਿਉਂ ਸੱਦਿਆ। ਉਹ ਹੁਣ ਪੁੱਛ ਕੇ ਅੱਗੇ ਕਰਕੇ ਦੇਖਦੇ ਹਾਂ ਅਸੀਂ।
अच्छा सर, जिसको डिटेन कर रहे थे उसका नाम क्या है?
ਕਿਹਦਾ ਜੀ?
ਜਿਹੜੇ ਲੜਕੇ ਨੂੰ ਹੁਣੇ ਪੁੱਛ ਗਿੱਛ ਲਈ ਰੱਖ
डिटेन कर रहे
ਇਹਦਾ ਆਸ਼ੀਸ਼
ਲਿਆ।
थे आप?
ਹੈ, ਇਹਦਾ ਆਸ਼ੀਸ਼। ਹਾਂਜੀ,
ਜਿਨ੍ਹਾਂ ਦਾ ਡਰੋਨ ਜਿਹੜਾ ਲੁੱਟਿਆ ਹੈਗਾ, ਉਹਨਾਂ ਦਾ ਕੀ ਨਾਮ ਆ ਉਹ?
ਉਹਦਾ ਅਮਿਤ ਹੈ, ਲੜਕੇ ਦਾ ਨਾਮ ਅਮਿਤ ਹੈਗਾ। ਬਾਕੀ ਤੁਹਾਨੂੰ ਸਾਰਾ ਹੀ ਪੁੱਛ।